ਬਹੁਤ ਵਧੀਆ ਮੂਵੀ ਆ, ਪਰਿਵਾਰਕ ਮੂਵੀ ਆ, ਦੇਖਣੀ ਚਾਹੀਦੀ ਆ। ਪੰਜਾਬੀ ਪਿਕਚਰਸ ਨੂੰ ਬੂਮ ਮਿਲੇਗਾ। Thank you.
ਹਾਂਜੀ, ਮੈਨੂੰ ਵੀ ਬਹੁਤ ਵਧੀਆ ਲੱਗੀ ਦੀਦੀ।
ਬਹੁਤ ਵਧੀਆ। ਬੇਸਿਕਲੀ ਪੰਜਾਬ ਦੇ ਜਿਹੜਾ ਬੇਸਿਕ ਇਸ਼ੂ ਅੱਜ ਕੱਲ੍ਹ ਦਾ ਅਕੋਰਡਿੰਗ ਟੂ ਲੈਂਡ, ਉਹਨੂੰ ਵਧੀਆ ਤਰੀਕੇ ਨਾਲ ਜਿਹੜਾ ਦਿਖਾਇਆ ਗਿਆ। ਤਾਂ ਜਿਹੜੇ ਪੰਜਾਬ ਦੇ ਅੱਜ ਕੱਲ੍ਹ ਕਲਚਰ ਦੇ ਜਿਹੜੇ ਰਿਲੇਸ਼ਨਸ ਆ, ਉਹਨਾਂ ਨੂੰ ਦਿਖਾਇਆ ਗਿਆ ਵੀ ਕਿਤੇ ਨਾ ਕਿਤੇ ਮੈਟਰ ਕਰਦਾ ਹੈ ਕਿ ਵੀ ਤੁਹਾਡੇ ਜਿਹੜਾ ਵੀ ਲੈਂਡ ਜ਼ਰੂਰੀ ਆ ਬੰਦੇ ਲਈ, ਆਪਾਂ ਮੰਨਦੇ ਆ ਪੰਜਾਬੀ ਕਲਚਰ 'ਚ ਵੀ ਜ਼ਰੂਰੀ ਆ, ਪਰ ਉਹਨਾਂ ਨੇ ਇਹ ਦਿਖਾਇਆ ਵੀ ਇਹਦੇ ਕੰਪੈਰੀਟਿਵ ਵੀ ਜਿਹੜੇ ਆਪਣੇ ਮਨੁੱਖੀ ਰਿਸ਼ਤੇ ਆ, ਉਹਨਾਂ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਦਿਖਾਇਆ ਵੀ ਇਹ ਆਪਣੇ ਵਾਸਤੇ ਜ਼ਰੂਰੀ ਆ।
ਸਾਨੂੰ ਜਿਹੜੇ ਆਪਣੇ ਆਪਣੇ Guggu Gill ਭਾਜੀ ਤੇ ਯੋਗਰਾਜ ਭਾਜੀ ਕਾਫੀ ਟਾਈਮ ਬਾਅਦ ਇਕੱਠੇ ਹੋਏ ਤੇ ਇਹਨਾਂ ਕਰਕੇ ਹੀ ਅਸੀਂ ਮੂਵੀ ਦੇਖਣ ਆਏ ਹਾਂ ਜੀ, ਤੇ ਵਧੀਆ ਸਾਨੂੰ ਬਹੁਤ ਵਧੀਆ ਲੱਗੀ। ਹਾਂਜੀ, ਬਹੁਤ ਬਹੁਤ ਜ਼ਿਆਦਾ ਮਜ਼ਾ ਆਇਆ ਜੀ।
ਜੋ ਪਹਿਲਾਂ ਬਹੁਤ ਮਜ਼ਾ ਆਉਂਦਾ ਸੀ ਦੋਨਾਂ ਨੂੰ ਇਕੱਠੇ ਦੇਖ ਕੇ, ਤੇ ਅੱਜ ਵੀ ਦੇਖ ਕੇ ਨੂੰ ਹੀ ਮਜ਼ਾ ਆਇਆ। ਬਹੁਤ ਸੋਹਣੀ ਫਿਲਮ ਆ, ਜ਼ਰੂਰ ਦੇਖੋ। ਜਿਹਨੇ ਵੀ ਨਹੀਂ ਦੇਖੀ ਹੈਗੀ, ਉਹ ਜ਼ਰੂਰ ਦੇਖਣ ਮੈਮ।
ਬਹੁਤ ਵਧੀਆ ਰਣਸ਼ੇਰ ਭਾਜੀ, ਤੇ ਇੱਕ ਵਾਰੀ ਸਭ ਨੂੰ ਰਿਕੁਐਸਟ ਹੈ ਜੀ ਕਿ ਜ਼ਰੂਰ ਦੇਖਣ ਇੱਕ ਵਾਰੀ, ਇਹਦਾ ਬਣਦੀ ਹੈ ਜੀ। ਨਾਈਸ।
बहुत अच्छी जी। इंटरवल तक तो इतनी इंटरेस्टिंग नहीं थी, इंटरवल के बाद बहुत बढ़िया लगी फिल्म, बहुत अच्छी फिल्म लगी, बहुत अच्छा जी, बहुत बढ़िया फिल्म लगी।
ਕਾਫੀ ਵਧੀਆ ਐਕਟਿੰਗ ਕੀਤੀ ਯੋਗਰਾਜ ਤੇ, ਐਕਸ਼ਨ ਬਹੁਤ ਬੈਸਟ ਹੈ, ਐਕਸ਼ਨ ਬਹੁਤ ਬੈਸਟ, ਦੋਨਾਂ ਦਾ ਐਕਸ਼ਨ ਬੈਸਟ ਹੈਗਾ।
ਮੈਮ, ਬਹੁਤ ਵਧੀਆ, ਫਸਟ ਕਲਾਸ, ਮਜ਼ਾ ਆ ਗਿਆ।
ਬਹੁਤ ਵਧੀਆ ਸੀਗੀ ਜੀ। ਜੱਟਾ ਜੁੱਟਾ ਵਾਸਤੇ ਬਹੁਤ ਵਧੀਆ ਮੂਵੀ ਆ, ਉਹਨਾਂ ਨੂੰ ਦੇਖਣੀ ਚਾਹੀਦੀ ਆ, ਇਨਸਪਾਇਰ ਹੋਣਗੇ।
ਸਿਰਾ ਜੀ ਸਿਰਾ, ਐਂਡ ਵਧੀਆ ਕਰਾਤਾ ਜੀ।
ਪਰਿਵਾਰਕ ਮੂਵੀ ਐਂਟਰਟੇਨਿੰਗ ਹੈ, ਕਾਮੇਡੀ ਵੀ ਹੈ ਜਿੱਥੇ ਟਾਈਮ ਟੂ ਟਾਈਮ ਇਹਨੂੰ ਬਹੁਤ ਵਧੀਆ ਮੂਵੀ ਆ, ਫੁੱਲੀ ਵਧੀਆ ਇੰਜੋਏਬਲ, ਫੁੱਲੀ ਪੇਏਬਲ ਮੂਵੀ ਆ। ਸੋ ਸਾਰਿਆਂ ਨੂੰ ਹੈਗਾ ਰਿਕੁਐਸਟ ਆ, ਪੈਸਾ ਵਸੂਲ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਜ਼ਰੂਰ, ਵਧੀਆ ਫੈਮਿਲੀ ਮੂਵੀ ਹੈ।
ਬਹੁਤ ਵਧੀਆ ਲੱਗੀ, ਯੋਗਰਾਜ ਦਾ ਬਹੁਤ ਵਧੀਆ ਸੋਹਣਾ ਰੋਲ ਹੈ, ਬਹੁਤ ਅੱਛੀ ਲੱਗੀ ਹੈ, ਬਹੁਤ ਵਧੀਆ ਮੂਵੀ ਹੈ।
ਉਹੀ ਕੈਮਿਸਟਰੀ ਨਜ਼ਰ ਆਈ ਪਹਿਲੇ ਵਾਲੀ?
ਹਾਂ, ਉਹੀ ਉਹੀ ਪੁਰਾਣਾ ਟੱਚ, ਅਣਖ ਜੱਟਾਂ ਦੀ, ਪੁੱਤ ਜੱਟਾਂ ਦੇ, ਉਹ ਸਾਰਾ ਸੇਮ ਹੈ ਬਿਲਕੁਲ, ਬਹੁਤ ਸੋਹਣੀ ਲੱਗੀ।